ਸਾਹਿਬ ਜੀ, ਕਿਤੇ ਸਾਨੂੰ ਵੀ ਤਾਰ ਦੇ। ਲਾਈਨ 'ਚ ਲੱਗ ਗਏ ਆ, ਜ਼ਰੂਰ ਵਾਰੀ ਆਊਗੀ। ਤੇ ਇਸੇ ਕਰਕੇ ਬੇਰ ਦੇ ਹੇਠਾਂ ਝੋਲੀ ਅੱਡ ਕੇ ਖੜ ਜਾ ਕਰੋ। ਮੇਰਾ ਸੋਢੀ ਸਾਹਿਬ ਜੀ ਦੇਣ ਲੱਗਿਆਂ ਦੇਰ ਨਹੀਂ ਲਾਉਂਦਾ। ਉਹਦੇ ਘਰੇ ਬਹੁਤ ਕੁਛ ਏ, ਉਹਦੇ ਖਜ਼ਾਨੇ ਭਰਪੂਰ ਨੇ। ਬਸ ਝੋਲੀ ਅੱਡ ਕੇ ਬੇਰ ਦੇ ਹੇਠਾਂ ਖੜ ਜਾ ਕਰੋ। ਖੜੇ ਹਾਂ ਸਵਾਲੀ ਹੱਥ ਜੋੜ ਕੇ, ਖੜੇ ਹਾਂ ਸਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ 'ਚ ਆਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਤੁਸੀਂ ਰੱਖਿਓ ਨਿਮਾਣਿਆਂ ਦਾ ਮਾਣ।